ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਸਵਾਗਤ ਕਰਦੇ ਆ। ਤੇ ਅੱਜ ਬਾਈ ਤਕਰੀਬਨ ਜਿਹੜੀ ਤਰੀਕ ਹੋ ਗਈ ਆ ਚੌਵੀ ਜੁਲਾਈ ਦੋ ਹਜ਼ਾਰ ਪੱਚੀ। ਅੱਜ ਬੜੇ ਦਿਨਾਂ ਬਾਅਦ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਆਏ ਆ ਤੂੜੀ ਦੀ ਬੋਲੀ ਵਿਖਾਉਣ। ਚੱਕਰ ਇਹ ਆ ਬਾਈ, ਵੀਡੀਓ ਤਾਂ ਨਹੀਂ ਬਣਦੀ ਕਿਉਂਕਿ ਹੁਣ ਆਪਾਂ ਜਿਵੇਂ ਮੁਕਤਸਰ ਜਾਈਦਾ ਹਨਾ, ਸ੍ਰੀ ਮੁਕਤਸਰ ਸਾਹਿਬ ਗੇੜਾ ਮਾਰਦੇ ਆ, ਫਰੀਦਕੋਟ ਗੇੜਾ ਮਾਰੀਦਾ, ਉਹਦੇ ਕਰਕੇ ਜਿਹੜਾ ਬਾਈ ਟਾਈਮ ਤੇ ਪਹੁੰਚਿਆ ਨਹੀਂ ਜਾਂਦਾ। ਹੌਲੀ ਹੌਲੀ ਆਉਣ ਵਾਲੇ ਦਿਨਾਂ 'ਚ ਜਿਵੇਂ ਜਿਵੇਂ ਠੰਡ ਵੱਧਦੀ ਆ ਸੈਟਿੰਗ ਹੋ ਜਾਊਗੀ, ਕਿਉਂਕਿ ਮੰਡੀਆਂ ਦੇਰ ਤੱਕ ਚੱਲਦੀਆਂ ਰਹਿੰਦੀਆਂ। ਉਦੋਂ ਆਪਾਂ ਪਹਿਲਾਂ ਬੋਲੀ ਕਰਾ ਕੇ ਇੱਥੋਂ ਫਿਰ ਜਾਇਆ ਕਰਾਂਗੇ ਦੂਜੀਆਂ ਮੰਡੀਆਂ 'ਚ, ਸਬਜ਼ੀਆਂ 'ਚ ਬਾਈ ਹਨਾ, ਉੱਥੋਂ ਦੀ ਅੱਡ ਵੀਡੀਓ ਪਤਾ ਕਰ। ਹੁਣ ਰੌਲਾ ਇਹ ਆ ਵੀ ਜੇ ਤਾਂ ਆਪਾਂ ਬੋਲੀ ਆਹ ਤੂੜੀ ਵਾਲੀ ਬੋਲੀ ਕਰਾ ਕੇ ਜਾਂਦੇ ਆ ਬਾਈ, ਇੱਕ ਮਿੰਟ ਫਰੰਟ ਕੈਮਰਾ, ਜੇ ਤਾਂ ਬਾਈ ਤੂੜੀ ਵਾਲੀ ਬੋਲੀ ਹੁਣ ਕਰਾ ਕੇ ਜਾਂਦੇ ਆ ਤਾਂ ਚੱਕਰ ਇਹ ਪੈ ਜਾਂਦਾ ਵੀ ਉਦੋਂ ਨੂੰ ਸਮਾਨ ਸਾਰਾ ਉੱਥੇ ਸਮੇਟਿਆ ਜਾਂਦਾ, ਮੰਡੀ ਦੇ ਵਿੱਚ ਰੌਣਕ ਮੇਲਾ ਨਹੀਂ ਰਹਿੰਦਾ ਯਾਰ, ਉਹ ਚੀਜ਼ ਜਿਹੜੀ ਆਪਾਂ ਵੀਡੀਓ ਦੇ ਵਿੱਚ ਭਾਲਦੇ ਹੁੰਦੇ ਆ। ਤੇ ਜੇ ਆਪਾਂ ਪਹਿਲਾਂ ਜਾ ਵੜੀਏ, ਮੰਨ ਕੇ ਚਲੋ ਵੀ ਬਾਹਲੀ ਸਦਿਆਂ, ਇੱਕ ਤਾਂ ਉੱਠਣਾ ਔਖਾ ਨਾ, ਤੁਹਾਨੂੰ ਵੀ ਪਤਾ, ਜੇ ਆਪਾਂ ਉੱਠ ਵੀ ਖੜੀਏ ਬਾਈ ਚਾਂਸ ਤੇ ਫਿਰ ਉੱਥੇ ਹਨੇਰਾ ਹਨੇਰਾ ਹੁੰਦਾ ਮੰਡੀ ਦੇ ਵਿੱਚ, ਜਾਨੀ ਸਦਿਆਂ ਜਾ ਕੇ ਪੰਜ ਵਜੇ ਪਹੁੰਚਣਾ ਪਊਗਾ ਉੱਥੇ, ਸਾਢੇ ਚਾਰ ਪੰਜ ਵਜੇ, ਫਿਰ ਮੱਲੋ ਮੱਲੀ ਟਾਈਮ ਵੀ ਲੱਗਦਾ ਬਈ ਰੇਟ ਗਰਾਊਂਡ 'ਤੇ ਕਰਨ 'ਤੇ, ਉਹਦੇ 'ਤੇ ਵੀ ਉੱਥੋਂ ਵੀ ਜੇ ਮੰਨ ਕੇ ਚਲੋ ਸਵਾ ਛੇ ਵਜੇ ਕੰਮ ਨਿਬੜਦਾ ਇੱਕ ਘੰਟੇ ਦੇ ਵਿੱਚ, ਫਿਰ ਇੱਥੇ ਪਹੁੰਚਣਾ ਫਿਰ ਵੀ ਔਖਾ ਹੋ ਜਾਂਦਾ ਬਈ, ਜ਼ਿਆਦਾ ਖਿੱਚ ਕੇ ਆਉਣਾ ਪਊਗਾ ਥੋੜ੍ਹਾ ਜਿਹਾ ਆਪਾਂ ਨੂੰ ਹਨਾ, ਤੇ ਉਹਦੇ ਕਰਕੇ ਜਿਹੜੀ ਸੈਟਿੰਗ ਨਹੀਂ ਪੈਂਦੀ, ਤਾਂ ਕਰਕੇ ਜਿਹੜੇ ਗੈਪ ਪਈ ਜਾਂਦੇ ਤੂੜੀ ਵਾਲੀ ਬੋਲੀ ਤੇ। ਬਾਕੀ ਆਉਣ ਵਾਲੇ ਦਿਨਾਂ 'ਚ ਬਈ ਜਿਵੇਂ ਜਿਵੇਂ ਠੰਡ ਵਾਲਾ ਮੌਸਮ ਆਈ ਜਾਊਗਾ ਉਵੇਂ ਉਵੇਂ ਸੈਟਿੰਗ ਹੁੰਦੀ ਜਾਣੀ ਹੈ ਜੀ। ਤੇ ਨਾਗ ਅੱਜ ਖੜ੍ਹੇ ਆ ਇੱਕ ਤੇ ਦੋ, ਸਿਰਫ ਦੋ ਤੇ ਨਾਗ ਹੀ ਆਉਂਦੇ ਆ। ਤੇ ਮੁਕਤਸਰ ਮੰਡੀ ਦੇ ਵਿੱਚ ਜਿਹੜਾ ਰੇਟ ਤੂੜੀ ਦਾ ਚੱਲੀ ਜਾਂਦਾ ਜੀ ਉਹ ਸਾਢੇ ਕੁ ਚਾਰ ਸੌ, ਚਾਰ ਸੌ ਤੋਂ ਲੈ ਕੇ ਜਾਣੀ ਸਾਢੇ ਚਾਰ ਸੌ ਦੇ ਵਿੱਚ ਵਿੱਚ ਜਿਹੜੀ ਮੁਕਤਸਰ ਮੰਡੀ ਦੇ ਵਿੱਚ ਤੂੜੀ ਵਿਕ ਰਹੀ ਆ। ਕਿਉਂਕਿ ਜਿੱਦਣ ਆਪਾਂ ਸਬਜ਼ੀ ਮੰਡੀ ਦੀ ਵੀਡੀਓ ਬਣਾਈ, ਇੱਕ ਟਰਾਲੀ ਖੜ੍ਹੀ ਸੀ ਉੱਥੇ, ਕਿਸਾਨ ਭਰਾ ਲੈ ਕੇ ਆਏ ਸੀ ਤੂੜੀ ਤੇ ਉਹਨਾਂ ਦਾ ਬਾਈ ਜੀ ਇੱਥੇ ਚਾਰ ਸੌ ਸਾਢੇ ਚਾਰ ਸੌ ਤੂੜੀ ਵਿਕੀ ਜਾਂਦੀ ਹੈ, ਪੰਜ ਕੁ ਸੌ ਮੰਗ ਲੈਂਦੇ ਆ ਕਈ ਵਾਰੀ। ਅਗਲਾ ਜੇ ਕਹਿ ਦੇ ਮਤਲਬ ਸਾਢੇ ਚਾਰ ਸੌ ਬਈ ਸਾਢੇ ਚਾਰ ਸੌ 'ਚ ਜੇ ਅਗਲਾ ਕਈ ਵਾਰੀ ਤੂੜੀ ਉਹੋ ਜਿਹੀ ਹੁੰਦੀ ਹੈ ਕੁਆਲਿਟੀ ਦੀ ਹੈ ਨਾ, ਮਾੜੀ ਹੁੰਦੀ ਹੈ, ਕੋਈ ਸਾਢੇ ਤਿੰਨ ਸੌ ਵੀ ਵਿਕਦੀ ਆ ਤਾਂ ਕੁਆਲਿਟੀ ਦੇ ਸਿਰ 'ਤੇ। ਜੇ ਵਧੀਆ ਤੂੜੀ ਹੈ, ਚਿੱਟੀ ਹੈ, ਗਾਹਕ ਵਧੀਆ ਰੇਟ ਭਰਦਾ, ਦੋ ਤਿੰਨ ਗਾਹਕ ਹੈਗੇ ਆ ਤੇ ਵਧੀਆ ਰੇਟ ਮਿਲ ਜਾਂਦਾ ਉੱਥੇ, ਪਰ ਬੋਲੀ ਨਹੀਂ ਹੁੰਦੀ ਗੀ। ਸਿੱਧਾ ਹਿਸਾਬ ਕਿਤਾਬ ਚੱਲਦਾ ਵੀ ਇੱਥੇ ਜਿਵੇਂ ਆਹ ਤੂੜੀ ਖੜ੍ਹੀ ਆ, ਇੱਥੇ ਨਾਲ ਗਾਹਕ ਆਇਆ ਨਾ ਤੇ ਕਿਸਾਨ ਨੇ ਪੈਸੇ ਮੰਗ ਲੈਣੇ ਬਾਈ ਜੀ ਪੰਜ ਸੌ ਰੁਪਈਏ, ਚਾਰ ਸੌ ਰੁਪਈਏ ਜੋ ਵੀ ਆ। ਜੇ ਤਾਂ ਹੁਣ ਨਾਗੀ ਇੱਕ ਖੜ੍ਹਾ ਉੱਥੇ ਤਕਰੀਬਨ, ਫਿਰ ਉਹੋ ਜਿਹਾ ਰੇਟ ਮੰਗ ਲੈਂਦਾ ਵੀ ਆਸੇ ਪਾਸੇ ਵਾਲੇ ਨਾਗ ਹੈ ਨਹੀਂ, ਪਰ ਇਕੱਠੇ ਨਾਗ ਨਹੀਂ ਆਉਂਦੇ ਗੇ, ਯਾਨੀ ਸਾਰੀ ਦਿਹਾੜੀ ਤੂੜੀ ਵਿਕੀ ਜਾਂਦੀ ਰਹਿੰਦੀ ਆ ਹੋਰਾਂ ਮੰਡੀਆਂ ਨੂੰ, ਜਿਵੇਂ ਫਰੀਦਕੋਟ ਹੋ ਗਿਆ ਜਾਂ ਹੋਰਾਂ 'ਚ ਵੀ ਸਾਰੀ ਦਿਹਾੜੀ ਤੂੜੀ ਆਈ ਜਾਂਦੀ ਰਹਿੰਦੀ ਹੈ ਯਾਰ। ਤੇ ਆ ਜਾਓ ਕਰਾਂ ਦੀ, ਟਾਈਮ ਹੋ ਗਿਆ ਤਕਰੀਬਨ ਜਿਹੜਾ ਸੱਤ ਵੱਜ ਗਏ ਤੇ ਇੱਕ ਮਿੰਟ ਹੋ ਗਿਆ, ਬੋਲੀ ਸਟਾਰਟ ਕਰਨ ਲੱਗਿਆ। ਆ ਜਾਓ ਬਾਈ ਵੇਖੀਏ ਕਰਾਂ ਦੀ ਪਹਿਲੀ ਟਰਾਲੀ।
ਬਾਈ ਅੰਦਰ ਦੀ ਆ, ਅੰਦਰ ਦੀ ਗਿੱਲੀ ਗੁੱਲੀ ਤਾਂ ਨਹੀਂ ਕਿਤੇ, ਅੰਦਰ ਦੀ ਤੂੜੀ ਆ ਬਾਈ, ਇਹਦੇ ਨਾਲ ਦੀ ਬੋਲੋ। ਹੈਂ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ, ਤਿੰਨ ਸੌ ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ, ਚਾਰ ਸੌ ਪੈਂਹਠ ਰੁਪਏ ਬਾਈ।
ਲੈ ਬਾਈ, ਪਹਿਲੀ ਟਰਾਲੀ ਬਾਈ ਜਿਹੜੀ ਚਾਰ ਸੌ ਤੇ ਪੈਂਹਠ ਰੁਪਈਏ ਜਿਹੜੀ ਵਿਕੀ ਹੈ ਜੀ। ਆ ਜਾਓ ਕਰਾਂ ਦੀ ਬਾਈ ਦੂਜੀ ਟਰਾਲੀ ਵੇਖੀਏ।
ਗਲਤਾਂ ਤਾਂ ਨਹੀਂ ਕੀ?
ਨਹੀਂ ਨਹੀਂ, ਠੀਕ ਹੈ। ਲੈ ਬਾਈ, ਦੂਜੀ ਟਰਾਲੀ ਆ ਗਈ ਹੈ ਜੀ। ਪਹਿਲੀ ਵੈਗੀ ਚਾਰ ਸੌ ਤੇ ਪੈਂਹਠ ਰੁਪਈਏ, ਵਧੀਆ ਰੇਟ ਲੱਗ ਗਿਆ ਜੀ। ਆ ਜਾਓ ਕਰਾਂ ਦੂਜੀ ਟਰਾਲੀ।
ਬਾਈ ਬਾਹਰ ਦੀ ਤੂੜੀ ਆ, ਤਰਪਾਲ ਦੀ ਵਿੱਚ ਆ ਸਕਦੀਆਂ ਪੰਡਾਂ ਪੰਜ ਛੇ, ਵਿੱਚ ਮਾੜੀ ਮੋਟੀ ਆ ਸਕਦੀ ਆ,
ਵਿੱਚ ਮਾੜੀ ਮੋਟੀ ਆ ਸਕਦੀ ਆ,
ਬਾਹਰ ਦੀ ਆ, ਤਰਪਾਲ ਦੀ ਤੂੜੀ ਆ, ਪੰਜ ਛੇ ਪੰਡਾਂ ਆ ਸਕਦੀਆਂ ਵਿੱਚ।
ਆ ਸਕਦੀਆਂ,
ਕਿਉਂ ਬਾਈ, ਕਿਹੜਾ ਟਰਾਲੀ ਵਾਲਾ?
ਹਾਂ ਬਾਈ,
ਠੀਕ ਹੈ ਨਾ?
ਸਹੀ ਆ।
ਨਹੀਂ ਨਹੀਂ, ਦੱਸਿਆ ਚੰਗਾ ਬਾਈ, ਮੁੜ ਕੇ ਐਵੇਂ।
ਹਾਂ
ਬਾਲੀ ਤਾਂ ਨਹੀਂ ਨਿਕਲਦੀ ਉਹਦੇ ਵਾਂਗੂ ਮੁੜ ਕੇ ਪਾਣੀ ਨਿਕਲੀ ਗਈ।
ਨਹੀਂ ਨਹੀਂ, ਦੋ ਇੱਕ ਦੋ ਬੰਨੇ ਹੋਣਗੀਆਂ, ਮੈਂ ਪੰਜ। ਉਹ ਨਹੀਂ ਵੀਰੇ, ਨਹੀਂ।
ਹੈ ਜਾਇਜ਼ ਰੱਖੋ ਭਾ।
ਤਿੰਨ ਸੌ ਰੱਖ ਯਾਰ।
ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ।
ਹਾਂ ਚੱਕ ਲੈ ਬਈ, ਇਹਨੂੰ ਆਂਦੇ ਸੀ ਪਹਿਲਾਂ ਹੋਰੂ ਜੇ ਤੇ ਤੋਰੂ ਜੇ ਵਿੱਚ ਪੰਡਾ ਨਿਕਲਣੀਆਂ, ਤੇ ਪਹਿਲੀ ਵਿਕੀ ਚਾਰ ਸੌ ਪੈਂਹਠ ਰੁਪਈਏ ਤੇ ਦੂਜੀ ਵਿਕੀ ਚਾਰ ਸੌ ਤੇ ਪਚਾਨਵੇਂ ਰੁਪਈਏ। ਇੰਨਾ ਰੌਣਕ ਮੇਲਾ ਜਿਹੜਾ ਮੰਡੀ ਦੇ ਵਿੱਚ ਲੱਗਿਆ ਪਿਆ ਜੀ। ਸਵੇਰੇ ਸੱਤ ਵਜੇ ਬੋਲੀ ਹੁੰਦੀ ਆ ਬਾਈ ਤੇ ਰੇਟ ਹੁੰਦਾ ਕੁਆਂਟਲ ਦਾ। ਜਿਹੜੇ ਵੀਰ ਭਰਾ ਨਵੇਂ ਜੁੜਦੇ ਆ ਚੈਨਲ ਦੇ ਨਾਲ, ਕਿਉਂਕਿ ਬਹੁਤ ਵੀਰ ਭਰਾ ਆਪਣੇ ਨਾਲ ਹੁਣ ਨਵੇਂ ਜੁੜੇ ਆ, ਦੱਸ ਦਿੰਨੇ ਆ ਵੀ ਇੱਥੇ ਕਾਟ ਛੱਪਾ ਕੋਈ ਨਹੀਂਗਾ। ਤੇ ਕੁਆਂਟਲ ਦਾ ਰੇਟ ਲੱਗਿਆ ਜੀ ਚਾਰ ਸੌ ਤੇ ਪਚਾਨਵੇਂ ਰੁਪਈਏ ਪ੍ਰਤੀ ਕੁਆਂਟਲ ਜਿਹੜੀ ਤੂੜੀ ਵਿਕਣੀ ਹੈ। ਜੇ ਦਸ ਕੁਆਂਟਲ ਤੂੜੀ ਆ ਤੇ ਜਾਣੀ ਕਿ ਕਿੰਨੀ ਬਣ ਗਈ ਕਾਲੂ? ਉਣੰਜਾ ਸੌ ਪੰਜਾਹ ਰੁਪਈਏ ਦੀ, ਉਣੰਜਾ ਸੌ ਤੇ ਪੰਜਾਹ ਰੁਪਈਏ ਦੀ। ਹਾਂ, ਤੇ ਪੰਜਾਹ ਰੁਪਈਏ ਵੀ ਜਾਣੀ ਪੰਜ ਹਜ਼ਾਰ ਤੋਂ ਘੱਟ ਗਿਆ ਬਾਈ। ਤੇ ਆਹ ਰੇਟ ਜਿਹੜਾ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਚੱਲਿਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਜੇ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਭਰਾ ਕਿਹੜੇ ਕਿਹੜੇ ਸ਼ਹਿਰ ਤੋਂ ਵੀਡੀਓ ਵੇਖ ਰਹੇ ਆ। ਤੇ ਜਿਵੇਂ ਆਪਾਂ ਸਬਜ਼ੀ ਮੰਡੀ ਜਾਂਦੇ ਆ ਨਾ ਵੀ ਮੁਕਤਸਰ ਜਾ ਵੜੇ, ਮੋਗੇ ਜੜ, ਉੱਥੋਂ ਦੇ ਵੀ ਆਪਾਂ ਤੂੜੀ ਦੇ ਰੇਟ ਵਿਖਾਈਏ ਵਿਖਾਇਆ ਕਰੀਏ ਤੇ ਕਮੈਂਟ ਜ਼ਰੂਰ ਕਰਿਓ ਵੀ ਉੱਥੇ ਤੋਂ ਵੀ ਆਪਾਂ ਤੂੜੀ ਦੇ ਰੇਟ ਵਿਖਾਇਆ ਕਰੀਏ ਬਾਈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤਾਂ।